ਸੁਖਬੀਰ ਬਾਦਲ ਦਾ ਕੱਲ ਪਰਸੋਂ ਦਾ ਐਲਾਨ ਸੀ, ਕਹਿੰਦੇ ਸਾਡੀ ਸਰਕਾਰ ਬਣਾਓ, ਮੈਂ ਕਹਿੰਦੇ ਘੁੱਗੀ ਮਾਰ ਕੇ ਸਾਰੇ ਕੈਦੀ ਰਿਹਾ ਕਰ ਦੇਣੇ, ਬਾਅਦ ਚ ਜਿਹੜਾ ਕੁਛ ਮਰਜ਼ੀ ਹੁੰਦਾ ਰਹੇ।
ਉਹਨੂੰ ਸੁੱਖਾ ਗੱਪੀ ਕਹਿੰਦੇ ਨੇ, ਸਭ ਤੋਂ ਵੱਡੇ ਗੱਪ ਉਹ ਮਾਰਦਾ।
ਦੇਖਦੇ ਹੋ, ਸੁਪਰੀਮ ਕੋਰਟ ਨੇ ਸਪਸ਼ਟ ਕਿਹਾ ਕਿ ਜਿਹੜੇ ਕੈਦੀ ਸਜ਼ਾ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਰਿਹਾ ਕਰੋ।
ਇਹ ਸਿੱਖਾਂ ਵਾਸਤੇ ਨਹੀਂ ਹੈਗਾ, ਇਹ ਆਮ ਲੋਕਾਂ ਵਾਸਤੇ, ਹੋਰਾਂ ਵਾਸਤੇ। ਜਿਹੜੇ ਸਿੱਖ ਸਾਡੇ ਬੰਦੀ ਸਿੰਘ ਨੇ ਉਹਨਾਂ ਵਾਸਤੇ ਹੈ ਨਹੀਂ ਕਾਨੂੰਨ। ਜੇ ਹੋਵੇ ਤਾਂ ਫਿਰ ਉਹ ਜਿਹੜੇ ਹੈਗੇ ਇੱਕ ਮਹੀਨੇ ਦੇ ਅੰਦਰ ਅੰਦਰ ਸਾਰੇ ਛੱਡਣੇ ਚਾਹੀਦੇ ਨੇ। ਇੱਕ ਮਹੀਨੇ ਜੇ ਤਾਂ ਹੋ ਸਕਦਾ ਨਾ ਸਾਰਾ ਸਿਸਟਮ, ਪਰ ਉਹਨਾਂ ਨੇ ਕਰਨਾ ਕੋਈ ਨਹੀਂ। ਜੇ ਸੁਪਰੀਮ ਕੋਰਟ ਨੇ ਆਰਡਰ ਕੀਤਾ ਫਿਰ ਜਿਹੜੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ, ਉਹਨੂੰ ਦੱਸਣਾ ਚਾਹੀਦਾ ਵੀ ਇਹਨਾਂ ਨੂੰ ਤਾਂ ਤੀਹ ਸਾਲ ਹੋ ਗਏ, ਕਿਸੇ ਨੂੰ ਪੈਂਤੀ ਸਾਲ ਹੋ ਗਏ, ਕਿਸੇ ਨੂੰ ਬੱਤੀ ਹੋ ਗਏ, ਕਿਸੇ ਨੂੰ ਅਠਾਈ ਹੋ ਗਏ। ਬਾਦਲ ਲਾਣਾ ਨਹੀਂ ਚਾਹੁੰਦਾ, ਕਾਂਗਰਸ ਨਹੀਂ ਚਾਹੁੰਦੀ, ਆਪ ਵਾਲੇ ਨਹੀਂ ਚਾਹੁੰਦੇ ਵੀ ਬੰਦੀ ਸਿੰਘ ਰਿਹਾ ਹੋ ਜਾਣ। ਬੰਦੀ ਸਿੰਘਾਂ ਦੀ ਰਿਹਾਈ ਦੀ ਦੂਰ ਦੀ ਗੱਲ ਆ। ਭਾਈ ਜਗਤਾਰ ਸਿੰਘ ਹਵਾਰੇ ਤੇ ਸਾਰੇ ਕੇਸ ਜਿਹੜੇ ਹੈ ਨੇ ਫਾਈਨਲ ਹੋ ਗਏ। ਕਾਨੂੰਨ ਮੁਤਾਬਕ ਉਹਨੂੰ ਕਿਵੇਂ ਜੇ ਦਿੱਲੀ ਦੇ ਪਰਲੇ ਪਾਸੇ ਜੇਲ੍ਹ 'ਚ ਰੱਖਿਆ, ਮੰਡੋਲੀ ਜੇਲ੍ਹ 'ਚ ਕਿਉਂ ਰੱਖਿਆ ਹੋਇਆ? ਉਹਨੂੰ Punjab ਸ਼ਿਫਟ ਨਹੀਂ ਕਿਉਂ ਕੀਤਾ? ਕਾਨੂੰਨ ਕਹਿੰਦਾ ਵੀ ਜਿੱਥੇ ਦਾ ਕੇਸ ਹੋਵੇ ਉੱਥੇ ਹੋ ਸਕਦਾ।
ਇੱਕ ਵਿਅਕਤੀ ਨੇ ਮੰਨ ਲਓ ਕੋਈ ਜੁਰਮ ਕਰ ਲਿਆ, ਉਹ ਜੁਰਮ ਦੇ ਵਿੱਚ ਉਹ ਸਜ਼ਾ ਭੁਗਤ ਲਈ, ਅਗਲਾ ਉਸ ਦੇ ਉੱਪਰ ਕੋਈ ਹੋਰ ਕੇਸ ਨਹੀਂ ਹੈ, ਤਾਂ ਫਿਰ ਤੁਸੀਂ ਉਹਨੂੰ ਰੱਖ ਹੀ ਨਹੀਂ ਸਕਦੇ ਜੇਲ੍ਹ ਦੇ ਵਿੱਚ।
ਫਿਰ ਹੁਣ ਹਵਾਰਾ ਸਾਹਿਬ ਦੇ ਉੱਤੇ ਜਿੰਨੇ ਵੀ ਕੇਸ ਸੀ ਸਾਰੇ ਫਾਈਨਲ ਹੋ ਗਏ, ਇੱਕ ਵੀ ਹੈ ਨਹੀਂ, ਫਿਰ ਉਹਨੂੰ ਕਿਵੇਂ ਰੱਖਿਆ ਹੋਇਆ? ਉਹ ਤਾਂ ਕਹਿੰਦੇ ਕਾਤਲ ਹਵਾਰਾ ਕੀ ਕਰੂਗਾ ਤੇ ਬੰਦੀ ਸਿੰਘਾਂ ਬਾਰੇ ਅਸੀਂ ਕੁਝ ਨਹੀਂ ਕਰ ਸਕਦੇ। ਅੱਜ ਕਹਿੰਦਾ ਅਸੀਂ ਸਾਨੂੰ ਸੱਤਾ ਤੇ ਲਿਆਓ, ਅਸੀਂ ਪਹਿਲੀ ਪਹਿਲੀ ਚ ਘੁੱਗੀ ਮਾਰ ਕੇ ਸਾਰੇ ਬੰਦੀ ਸਿੰਘ ਰਿਹਾ ਕਰ ਦਾਂਗੇ। ਐਡੇ ਐਡੇ ਗੱਪ। ਇਹ ਜਿਹੜਾ ਬੰਦਾ ਝੂਠਾ ਨਿਰਾ ਪੂਰਾ ਪੰਥ ਦਾ ਦੋਖੀ ਆ। ਇਹ ਆਜ਼ਾਦੀ ਦਿਹਾੜਾ ਮਨਾਉਂਦੇ ਨੇ ਨਾ ਇਹ ਸੰਤਾਲੀ ਦੇ ਵਿੱਚ ਦੇਸ਼ ਸਾਡਾ ਕੋਈ ਆਜ਼ਾਦ ਨਹੀਂ ਹੈਗਾ। ਅਸੀਂ ਤਾਂ ਗੁਲਾਮ ਆ, ਪਹਿਲਾਂ ਵੀ ਗੁਲਾਮ ਸੀ, ਅੱਜ ਵੀ ਗੁਲਾਮ ਆ। ਅਸੀਂ ਕਾਲਾ ਦਿਨ ਮਨਾਉਣਾ, ਉਹ ਦਿਨ ਕੋਈ ਸਾਡੀ ਆਜ਼ਾਦੀ ਨਹੀਂ ਹੈਗੀ। ਜੇ ਸਾਡੀ ਆਜ਼ਾਦੀ ਹੁੰਦੀ ਸੀ, ਸਾਡੇ ਜਿਹੜੇ ਬੰਦੀ ਸਿੰਘ ਤੀਹ ਪੈਂਤੀ ਸਾਲਾਂ ਤੋਂ ਅੰਦਰ ਨੇ, ਉਹਨਾਂ ਨੂੰ ਰਿਹਾ ਨਾ ਹੋਏ ਹੁੰਦੇ।
ਅੱਜ ਸੁਪਰੀਮ ਕੋਰਟ ਦਾ ਇੱਕ ਵੱਡਾ ਫੈਸਲਾ ਸਾਹਮਣੇ ਆਇਆ, ਖਾਸ ਕਰਕੇ ਦੋ ਹਜ਼ਾਰ ਦੋ ਦੇ ਵਿੱਚ ਇੱਕ ਕਤਲ ਹੁੰਦਾ ਤਾਂ ਉਸ ਮਾਮਲੇ ਦੇ ਵਿੱਚ ਉਸ ਮੁਲਜ਼ਮ ਨੂੰ ਵੀਹ ਸਾਲ ਦੀ ਸਜ਼ਾ ਹੁੰਦੀ ਆ। ਵੀਹ ਸਾਲ ਦੀ ਸਜ਼ਾ ਪੂਰੀ ਕਰਨ ਤੋਂ ਬਾਅਦ ਉਸ ਨੂੰ ਰਿਹਾ ਨਹੀਂ ਕੀਤਾ ਜਾਂਦਾ। ਫਿਰ ਉਹ ਜਿਹੜਾ ਦੋਸ਼ੀ ਆ ਉਹ ਸੁਪਰੀਮ ਕੋਰਟ ਪਹੁੰਚਦਾ। ਸੁਪਰੀਮ ਕੋਰਟ ਤੱਕ ਜਦੋਂ ਇਹ ਮਸਲਾ ਜਾਂਦਾ ਤਾਂ ਸੁਪਰੀਮ ਕੋਰਟ ਜਦੋਂ ਇਸ ਪਟੀਸ਼ਨ ਤੇ ਸੁਣਵਾਈ ਕਰਦੀ ਹੈ, ਸੁਪਰੀਮ ਕੋਰਟ ਨੇ ਕਿਹਾ ਕਿ ਤੁਸੀਂ ਉਸ ਨੂੰ ਕਿਉਂ ਨਹੀਂ ਰਿਹਾ ਕੀਤਾ ਜਦੋਂ ਕਿ ਉਸ ਦੀ ਸਜ਼ਾ ਪੂਰੀ ਹੋ ਚੁੱਕੀ ਹੈ। ਤਾਂ ਅਜਿਹੇ ਦੇ ਵਿੱਚ ਸੁਪਰੀਮ ਕੋਰਟ ਨੇ ਹੁਕਮ ਵੀ ਦਿੱਤਾ ਕਿ ਜਿਹੜੇ ਕੈਦੀਆਂ ਦੀ ਸਜ਼ਾ ਪੂਰੀ ਹੋ ਚੁੱਕੀ ਆ ਉਹਨਾਂ ਨੂੰ ਜਲਦ ਰਿਹਾ ਕੀਤਾ ਜਾਵੇ, ਤੇ ਨਾਲ ਦੀ ਨਾਲ ਸੂਬਿਆਂ ਤੋਂ ਰਿਪੋਰਟ ਵੀ ਮੰਗੀ ਆ, ਸਰਕਾਰਾਂ ਤੋਂ ਰਿਪੋਰਟ ਮੰਗੀ ਗਈ ਹੈ। ਤਾਂ ਅਜਿਹੇ ਦੇ ਵਿੱਚ ਹੁਣ ਚਰਚਾ ਚੱਲ ਪਈ ਆ ਕਿ ਹੁਣ ਬੰਦੀ ਸਿੰਘ ਰਿਹਾ ਹੋਣਗੇ। ਇਸ ਫੈਸਲੇ ਦੇ ਨਾਲ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਆਸ ਬੱਝ ਜਾਂਦੀ ਆ, ਕਿਉਂਕਿ ਪੌਣੇ ਤਿੰਨ ਸਾਲਾਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੌਮੀ ਇਨਸਾਫ ਮੋਰਚਾ Mohali ਦੇ ਵਿੱਚ ਲੱਗਿਆ ਹੋਇਆ। ਬੰਦੀ ਸਿੰਘ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਨ੍ਹਾਂ ਨੇ ਆਪਣੀ ਸਜ਼ਾ ਤੋਂ ਵੱਧ ਸਮਾਂ ਜੇਲ੍ਹਾਂ ਦੇ ਵਿੱਚ ਕੱਟ ਲਿਆ। ਸੁਪਰੀਮ ਕੋਰਟ ਦਾ ਇਹ ਹੁਕਮ ਅੱਜ ਕਾਫੀ ਅਹਿਮ ਆ। ਅਸੀਂ ਕੌਮੀ ਇਨਸਾਫ ਮੋਰਚੇ ਤੇ ਮੌਜੂਦ ਹਾਂ, ਸਾਡੇ ਨਾਲ ਜਥੇਦਾਰ ਰਾਜਾ ਰਾਜ ਸਿੰਘ ਨੇ।
ਅਰਬਾਂ ਖਰਬਾਂ ਤਰਨਾ ਦਲ ਦੇ ਜਥੇਦਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰੀਕੇ ਨਾਲ ਦੇਖਦੇ ਹੋ, ਸੁਪਰੀਮ ਕੋਰਟ ਨੇ ਸਪਸ਼ਟ ਕਿਹਾ ਕਿ ਜਿਹੜੇ ਕੈਦੀ ਸਜ਼ਾ ਪੂਰੀਆਂ ਕਰ ਚੁੱਕੇ ਨੇ ਉਹਨਾਂ ਨੂੰ ਰਿਹਾ ਕਰੋ?
ਦੇਖੋ, ਕਾਨੂੰਨ ਤਾਂ ਕਹਿੰਦਾ ਇਹ ਸੰਵਿਧਾਨ ਦੇ ਮੁਤਾਬਕ, ਕਾਨੂੰਨ ਮੁਤਾਬਕ ਤਾਂ ਜਿਹੜੇ ਬੰਦੀ ਸਿੰਘ ਨੇ, ਜਿਹੜੇ ਕੋਈ ਵੀ ਸ਼ਖਸ ਆ ਜਿਨ੍ਹਾਂ ਨੇ ਜਿਹੜੀ ਕਾਨੂੰਨ ਦੀ ਦਿੱਤੀ ਹੋਈ ਸਜ਼ਾ, ਕੋਰਟ ਦੀ ਸਜ਼ਾ ਦਿੱਤੀ ਹੋਈ ਆ, ਉਹ ਕੱਟ ਲਈ, ਉਹਨੂੰ ਕਾਨੂੰਨ ਕਹਿੰਦਾ ਨਹੀਂ ਵੀ ਤੁਸੀਂ ਇੱਕ ਘੰਟਾ ਰੱਖ ਸਕੋ ਵੱਧ। ਦੇਖੋ, ਬੰਦੀ ਸਿੰਘਾਂ ਨੇ ਜਿਹੜੀ ਹੈਗੀ ਡਬਲ ਸਜ਼ਾ ਕੱਟ ਲਈ ਆ, ਉਹਨਾਂ ਦੇ ਜਿਹੜੇ ਸਾਰੇ ਜਿਹੜਾ ਹੈਗਾ ਕੇਸ ਸਭ ਫਾਈਨਲ ਹੋਏ ਹੋਏ ਨੇ, ਕੋਈ ਵੀ ਉਹਨਾਂ ਦੇ ਉੱਤੇ ਕੁਝ ਵੀ ਹੈ ਨਹੀਂ ਹੁਣ। ਜਿਹੜਾ ਉਹਨਾਂ ਨੇ ਇਹ ਕਹਿੰਦੇ ਵੀ ਕਾਨੂੰਨ ਮੁਤਾਬਕ ਜੁਰਮ ਕੀਤਾ ਉਹਨਾਂ ਨੇ, ਉਹ ਉਹਨਾਂ ਨੇ ਜਦੋਂ ਸਜ਼ਾ ਭੁਗਤ ਲਈ ਉਸ ਦੀ, ਫਿਰ ਉਹਨਾਂ ਨੂੰ ਕਿਉਂ ਨਹੀਂ ਛੱਡ ਰਹੇ? ਜੇ ਸੁਪਰੀਮ ਕੋਰਟ ਨੇ ਆਰਡਰ ਕੀਤਾ, ਫਿਰ ਜਿਹੜੇ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕਰਨਾ ਚਾਹੀਦਾ, ਉਹਨੂੰ ਦੱਸਣਾ ਚਾਹੀਦਾ ਵੀ ਇਹਨਾਂ ਨੂੰ ਤਾਂ ਤੀਹ ਸਾਲ ਹੋ ਗਏ, ਕਿਸੇ ਨੂੰ ਪੈਂਤੀ ਸਾਲ ਹੋ ਗਏ, ਕਿਸੇ ਨੂੰ ਬੱਤੀ ਹੋ ਗਏ, ਕਿਸੇ ਨੂੰ ਅਠਾਈ ਹੋ ਗਏ, ਉਹਨਾਂ ਨੂੰ ਕਿਉਂ ਨਹੀਂ ਛੱਡਿਆ ਜਾਂਦਾ? ਉਹ ਵੀ ਛੱਡਣ ਨਾ। ਸੁਪਰੀਮ ਕੋਰਟ ਦੇ ਤੇ ਵੀ ਗੌਰ ਕਰੇ। ਅਸੀਂ ਕਹਿੰਦੇ ਵੀ ਧੰਨਵਾਦ ਆ ਜੇ ਇਹ ਛੇਤੀ ਫੈਸਲਾ, ਪਰ ਸੁਪਰੀਮ ਕੋਰਟ ਨੇ ਤਾਂ ਕਹਿਤਾ, ਜੱਜ ਸਾਹਿਬ ਨੇ ਕਹਿਤਾ ਵੀ ਇਹ ਸਾਰੀਆਂ ਰਿਪੋਰਟਾਂ ਦਿਓ, Punjab ਵਾਲੀ ਭੇਜਣਗੇ ਰਿਪੋਰਟ ਇਹ ਵੀ ਸਾਡੇ ਇੰਨੇ ਬੰਦੇ ਬੰਦੇ ਫੜੇ ਹੋਏ ਨੇ, ਉਹਨੇ ਸਜ਼ਾ ਪੂਰੀਆਂ ਹੋਣਗੀਆਂ, ਭਗਵੰਤ ਮਾਨ ਭੇਜ ਦੂ ਰਿਪੋਰਟ ਕਰਕੇ। ਇਹ ਆਹੀ ਤਾਂ ਬਿਮਾਰੀ ਆ ਵੀ ਰਿਪੋਰਟ ਸਹੀ ਨਹੀਂ ਜਾਂਦੀ ਉੱਥੇ। ਦੇਖੋ, ਜਿਹੜਾ ਬੰਦੀ ਸਿੰਘ ਰਿਹਾਈ ਦਾ ਮਾਮਲਾ ਕਾਨੂੰਨ ਮੁਤਾਬਕ ਉਹ ਅੱਜ ਰਿਹਾ ਹੋ ਸਕਦੇ ਨੇ ਸਾਰੇ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਰਿਹਾ ਹੋ ਸਕਦੇ ਸੀ ਜੇ ਸਰਕਾਰਾਂ ਚਾਹੁੰਦੀਆਂ, ਪਰ ਨਹੀਂ। ਸਿੱਖ ਹੋਣ ਦੇ ਨਾਤੇ ਇਹ ਸੁਪਰੀਮ ਕੋਰਟ ਨੇ ਆਰਡਰ ਤਾਂ ਕਰਤਾ, ਪਰ ਇਹ ਸਿੱਖਾਂ ਵਾਸਤੇ ਨਹੀਂ ਹੈਗਾ, ਇਹ ਆਮ ਲੋਕਾਂ ਵਾਸਤੇ, ਹੋਰਾਂ ਵਾਸਤੇ। ਜਿਹੜੇ ਸਿੱਖ ਸਾਡੇ ਬੰਦੀ ਸਿੰਘ ਨੇ ਉਹਨਾਂ ਵਾਸਤੇ ਹੈ ਨਹੀਂ ਕਾਨੂੰਨ। ਜੇ ਹੋਵੇ ਤਾਂ ਫਿਰ ਉਹ ਜਿਹੜੇ ਹੈਗੇ ਇੱਕ ਮਹੀਨੇ ਦੇ ਅੰਦਰ ਅੰਦਰ ਸਾਰੇ ਛੱਡਣੇ ਚਾਹੀਦੇ ਨੇ।
ਬਿਲਕੁਲ।
ਇੱਕ ਮਹੀਨੇ ਜੇ ਤਾਂ ਹੋ ਸਕਦਾ ਨਾ ਸਾਰਾ ਸਿਸਟਮ, ਪਰ ਉਹਨਾਂ ਨੇ ਕਰਨਾ ਕੋਈ ਨਹੀਂ ਕਾਨੂੰਨ।
ਹੂੰ ਤੇ ਸੁਪਰੀਮ ਕੋਰਟ ਨੇ ਆਪਣੀ ਜੱਜਮੈਂਟ ਦੇ ਵਿੱਚ ਇਹ ਵੀ ਗੱਲ ਕਹੀ ਹੈ ਕਿ ਜਦੋਂ ਇੱਕ ਵਿਅਕਤੀ ਨੇ ਮੰਨ ਲਓ ਕੋਈ ਜੁਰਮ ਕਰ ਲਿਆ, ਉਹ ਜੁਰਮ ਦੇ ਵਿੱਚ ਉਹ ਸਜ਼ਾ ਭੁਗਤ ਲਈ, ਅਗਲਾ ਉਸ ਦੇ ਉੱਪਰ ਕੋਈ ਹੋਰ ਕੇਸ ਨਹੀਂ ਹੈ, ਤਾਂ ਫਿਰ ਤੁਸੀਂ ਉਹਨੂੰ ਰੱਖ ਹੀ ਨਹੀਂ ਸਕਦੇ ਜੇਲ੍ਹ ਦੇ ਵਿੱਚ।
ਫਿਰ ਹੁਣ ਹਵਾਰਾ ਸਾਹਿਬ ਦੇ ਉੱਤੇ ਜਿੰਨੇ ਵੀ ਕੇਸ ਸੀ ਸਾਰੇ ਫਾਈਨਲ ਹੋ ਗਏ, ਇੱਕ ਵੀ ਹੈ ਨਹੀਂ, ਫਿਰ ਉਹਨੂੰ ਕਿਵੇਂ ਰੱਖਿਆ ਹੋਇਆ? ਹੋਰ ਵੀ ਜਿੰਨੇ ਨੇ ਬੰਦੀ ਸਿੰਘ, ਕਿਸੇ ਤੇ ਕੋਈ ਕੇਸ ਨਹੀਂ ਹੈਗਾ। ਜਦੋਂ ਸਜ਼ਾਵਾਂ ਉਹਨਾਂ ਨੇ ਭੁਗਤ ਲਈਆਂ, ਸਾਰਾ ਕੁਝ ਕਰਤਾ, ਫਿਰ ਉਹਨਾਂ ਨੂੰ ਕਿਉਂ ਰੱਖਿਆ ਹੋਇਆ? ਜਿਹੜਾ ਕਾਨੂੰਨ ਆ ਉਹ ਤਾਂ ਕਹਿ ਰਿਹਾ, ਉਹ ਤਾਂ ਰੌਲਾ ਪਾ ਰਿਹਾ ਕਾਨੂੰਨ ਦਾ, ਸੰਵਿਧਾਨ ਕਹਿ ਰਿਹਾ ਵੀ ਇਹਨਾਂ ਨੂੰ ਕੋਈ ਹੱਕ ਨਹੀਂ, ਪਰ ਜਿਹੜੀ ਸਰਕਾਰ ਆ, Punjab ਸਰਕਾਰ ਆ, ਸੈਂਟਰ ਸਰਕਾਰ ਆ, ਉਹਨਾਂ ਨੇ ਕਾਨੂੰਨ ਨੂੰ ਛਿੱਕੇ ਟੰਗਿਆ ਹੋਇਆ। ਉਹਨਾਂ ਨੇ ਜਿਹੜਾ ਹੈਗਾ ਸੰਵਿਧਾਨ ਦੀ ਉਲੰਘਣਾ ਕੀਤੀ ਹੋਈ ਆ ਉਹਨਾਂ ਨੇ। ਜੇ ਉਹ ਸੰਵਿਧਾਨ ਨੂੰ, ਕਾਨੂੰਨ ਨੂੰ ਮੰਨਣ ਤਾਂ ਬੰਦੀ ਸਿੰਘ ਕਦੋਂ ਦੇ ਰਿਹਾ ਹੋ ਸਕਦੇ ਨੇ, ਪਰ ਇਹ ਨਹੀਂ, ਸਰਕਾਰਾਂ ਨਹੀਂ ਚਾਹੁੰਦੀਆਂ। ਦੇਖੋ ਤੁਹਾਡੇ ਕੋਲ ਹੀ ਆ, ਸੁਪਰੀਮ ਕੋਰਟ ਨੇ ਤਾਂ ਆਰਡਰ ਕਰਤਾ, ਜੇ ਉਹ ਤੇ ਅਮਲ ਹੋਊ ਫੇਰ ਹੀ ਗੱਲ ਬਣੂਗੀ ਨਾ।
ਇਹ ਇਸ ਹੁਕਮ ਤੋਂ ਬਾਅਦ ਤੁਹਾਨੂੰ ਕੋਈ ਲੱਗਦਾ ਕਿ ਆਸ ਰਿਹਾ ਹੋਣਗੇ ਬੰਦੀ ਸਿੰਘ?
ਤੇ ਅਸੀਂ ਤਾਂ ਕਹਿੰਦੇ ਵੀ ਰਿਹਾ ਕਰੋ। ਪ੍ਰਧਾਨ ਮੰਤਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਸਾਢੇ ਪੰਜ ਸੌ ਸਾਲਾ ਜਿਹੜਾ ਉੱਥੇ ਮਨਾਇਆ ਜਨਮ ਦਿਹਾੜਾ ਸਤਿਗੁਰਾਂ ਦਾ, ਪ੍ਰਕਾਸ਼ ਦਿਹਾੜਾ, ਉਦੋਂ ਮੋਦੀ ਕਹਿ ਕੇ ਗਿਆ ਸੀਗਾ ਅਗਲੀ ਉਹ ਪਹਿਲਾ ਪਲਾਨ 'ਚ ਵੀ ਅਸੀਂ ਸਾਰੇ ਬੰਦੀ ਸਿੰਘ ਰਿਹਾ ਕਰਾਂਗੇ। ਦੂਜਾ ਪਲਾਨ ਬਣ ਗਿਆ, ਹਜੇ ਤੱਕ ਕਿਸੇ ਨੇ ਕੋਈ ਗੱਲ ਹੀ ਨਹੀਂ ਕਰੀ ਹੈਗੀ, ਕੋਈ ਗੱਲ ਨਹੀਂ ਕਰੀ ਹੈਗੀ। ਉਹ ਜਿਹੜੇ ਇਹਨਾਂ ਨੇ ਕਿਹਾ ਚੀਜ਼ਾਂ ਵੀ ਅਸੀਂ ਛੱਡਾਂਗੇ, ਉਹ ਛੱਡ ਨਹੀਂ ਰਹੇ। ਕਾਨੂੰਨ ਤਾਂ ਕਹਿੰਦਾ ਵੀ ਛੱਡੋ, ਪਰ ਸਰਕਾਰ ਨਹੀਂ ਛੱਡ ਰਹੀ। ਬਾਕੀ ਦੇਖੋ ਕਾਨੂੰਨ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਨੇ, ਜਿਹਨਾਂ ਗੱਲਾਂ ਚੱਲਦੀਆਂ ਨੇ ਵੀ ਬੰਦੀ ਸਿੰਘ ਰਿਹਾ ਹੋਣੇ ਚਾਹੀਦੇ ਨੇ, ਪਰ ਜਿਹੜੇ ਸਾਡੇ ਆਪਦੇ ਇੱਥੇ ਦੇ ਨੇ, ਸਰਕਾਰ ਨਹੀਂ ਚਾਹੁੰਦੀ, ਬਾਦਲ ਲਾਣਾ ਨਹੀਂ ਚਾਹੁੰਦਾ, ਕਾਂਗਰਸ ਨਹੀਂ ਚਾਹੁੰਦੀ, ਆਪ ਵਾਲੇ ਨਹੀਂ ਚਾਹੁੰਦੇ ਵੀ ਬੰਦੀ ਸਿੰਘ ਰਿਹਾ ਹੋ ਜਾਣ। ਬੰਦੀ ਸਿੰਘਾਂ ਦੀ ਰਿਹਾਈ ਦੀ ਦੂਰ ਦੀ ਗੱਲ ਆ। ਭਾਈ ਜਗਤਾਰ ਸਿੰਘ ਹਵਾਰੇ ਤੇ ਸਾਰੇ ਕੇਸ ਜਿਹੜੇ ਹੈ ਨੇ ਫਾਈਨਲ ਹੋ ਗਏ। ਕਾਨੂੰਨ ਮੁਤਾਬਕ ਉਹਨੂੰ ਕਿਵੇਂ ਜੇ ਦਿੱਲੀ ਦੇ ਪਰਲੇ ਪਾਸੇ ਜੇਲ੍ਹ 'ਚ ਰੱਖਿਆ, ਮੰਡੋਲੀ ਜੇਲ੍ਹ 'ਚ ਕਿਉਂ ਰੱਖਿਆ ਹੋਇਆ? ਉਹਨੂੰ Punjab ਸ਼ਿਫਟ ਨਹੀਂ ਕਿਉਂ ਕੀਤਾ? ਕਾਨੂੰਨ ਕਹਿੰਦਾ ਵੀ ਜਿੱਥੇ ਦਾ ਕੇਸ ਹੋਵੇ ਉੱਥੇ ਹੋ ਸਕਦਾ। ਜਦੋਂ ਤੇ ਹੁਣ ਉੱਥੇ ਕੇਸ ਹੀ ਨਹੀਂ ਹੈਗੇ, ਸਾਰੇ ਨਿਬੜ ਗਏ, Punjab 'ਚੋਂ ਨਿਬੜ ਗਏ, ਜਿਹੜਾ ਕੋਈ ਬਾਹਰਲਾ ਉਹ ਵੀ ਨਿਬੜ ਗਿਆ, ਫਿਰ ਉਹ ਉਹਨੂੰ ਇੱਥੇ ਹੀ ਲੈ ਆਉਣ। ਰਿਹਾ ਇਹਨਾਂ ਨੇ ਕੀ ਕਰਨਾ?
ਬਿਲਕੁਲ, ਤੁਸੀਂ ਤੁਸੀਂ ਕਿਹਾ ਵੀ ਕਿ ਨਹੀਂ ਚਾਹੁੰਦੇ ਕੁਝ ਲੀਡਰ, ਜਿਸ ਤਰ੍ਹਾਂ ਤੁਸੀਂ ਸੁਖਬੀਰ ਬਾਦਲ ਦਾ ਜ਼ਿਕਰ ਕੀਤਾ, ਸੁਖਬੀਰ ਬਾਦਲ ਦਾ ਕੱਲ ਪਰਸੋਂ ਦਾ ਐਲਾਨ ਸੀ, ਕਹਿੰਦੇ ਸਾਡੀ ਸਰਕਾਰ ਬਣਾਓ, ਮੈਂ ਕਹਿੰਦੇ ਘੁੱਗੀ ਮਾਰ ਕੇ ਸਾਰੇ ਕੈਦੀ ਰਿਹਾ ਕਰ ਦੇਣੇ, ਬਾਅਦ ਚ ਜਿਹੜਾ ਕੁਝ ਮਰਜ਼ੀ ਹੁੰਦਾ ਰਹੇ।
ਉਹਨੂੰ ਸੁੱਖਾ ਗੱਪੀ ਕਹਿੰਦੇ ਨੇ, ਸਭ ਤੋਂ ਵੱਡੇ ਗੱਪ ਉਹ ਮਾਰਦਾ। ਤਾਂ ਉਹਦਾ ਪਹਿਲੀ ਬਿਆਨ ਤੁਸੀਂ ਚੱਲੀ ਜਾਂਦਾਗਾ, ਤੁਸੀਂ ਸੁਣ ਸਕਦੇ ਹੋ ਨਾ ਉਹਦਾ ਬਿਆਨ। ਜਦੋਂ ਪੱਤਰਕਾਰਾਂ ਨੇ ਪੁੱਛਿਆ ਬਈ ਬੰਦੀ ਸਿੰਘਾਂ ਬਾਰੇ ਕੀ ਕਹਿਣਾ ਚਾਹੋਗੇ, ਉਹ ਕਹਿੰਦਾ ਸੀ ਰਿਹਾਈ ਬਾਰੇ ਕੀ ਕਹਿਣਾ, ਜਦੋਂ ਉਹਨਾਂ ਦੀ ਸਰਕਾਰ ਸੀ। ਉਹ ਕਹਿੰਦਾ ਅਸੀਂ ਬੰਦੀ ਸਿੰਘਾਂ ਦੇ ਬਾਰੇ ਕੁਝ ਨਹੀਂ ਕਹਿ ਸਕਦੇ, ਅਸੀਂ ਉਹਨਾਂ ਦੇ ਬਾਰੇ ਅਸੀਂ ਕੁਝ ਨਹੀਂ ਕਰ ਸਕਦੇ ਉਹਨਾਂ ਬਾਰੇ। ਤੇ ਅੱਜ ਕਹਿੰਦਾ ਮੈਂ ਘੁੱਗੂ ਮਾਰ ਦੂੰ। ਇਹ ਗੱਪ ਨਹੀਂ ਹੋਰ ਕੀ ਨੇ?
ਕੀ ਨਹੀਂ ਨਹੀਂ ਚਾਹੁੰਦੇ ਬੰਦੀ ਸਿੰਘਾਂ ਦੀ ਰਿਹਾਈ ਉਹ?
ਸਿਰਫ ਇਹ ਗੱਲਾਂ ਨੇ, ਕੁਰਸੀ ਹਥਿਆਉਣ ਖਾਤਰ ਹੀ ਇਹਨਾਂ ਨੇ ਜਿਹੜਾ ਹੈਗਾ ਇਹ ਡਰਾਮਾ ਰਚਿਆ ਹੋਇਆ। ਜੇ ਉਦੋਂ ਚਾਹੁੰਦੇ, ਉਦੋਂ ਮਤਾ ਪਾ ਦਿੰਦੇ, ਫਿਰ ਸਾਰਾ ਕੁਝ ਹੋ ਜਾਂਦਾ, ਹੁਣ ਬੰਦੀ ਸਿੰਘ ਰਿਹਾ ਹੋ ਜਾਂਦੇ। ਨਹੀਂ ਪਾਇਆ, ਉਹ ਤਾਂ ਕਹਿੰਦੇ ਕਾਤਲ ਹਵਾਰਾ ਕੀ ਕਰੂਗਾ, ਤੇ ਬੰਦੀ ਸਿੰਘਾਂ ਬਾਰੇ ਅਸੀਂ ਕੁਝ ਨਹੀਂ ਕਰ ਸਕਦੇ। ਅੱਜ ਕਹਿੰਦਾ ਅਸੀਂ ਸਾਨੂੰ ਸੱਤਾ ਤੇ ਲਿਆਓ, ਅਸੀਂ ਪਹਿਲੀ ਪਹਿਲੀ ਚ ਘੁੱਗੀ ਮਾਰ ਕੇ ਸਾਰੇ ਬੰਦੀ ਸਿੰਘ ਰਿਹਾ ਕਰ ਦਾਂਗੇ। ਐਡੇ ਐਡੇ ਗੱਪ। ਇਹ ਜਿਹੜਾ ਬੰਦਾ ਝੂਠਾ ਨਿਰਾ ਪੂਰਾ, ਪੰਥ ਦਾ ਦੋਖੀ ਆ ਇਹ, ਇਹਨੂੰ ਗੁਰੂ ਨਹੀਂ ਬਖਸ਼ੂਗਾ। ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਜਿਹੜਾ ਇਹ ਕੁਛ ਕਹਿ ਕੇ ਆਇਆ ਸਭ ਗੱਪ ਨੇ। ਅਕਾਲ ਤਖਤ ਸਾਹਿਬ ਤੇ ਗੱਪ ਇਹ ਮਾਰ ਕੇ ਆ ਗਿਆ, ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਗੱਪ ਇਹ ਮਾਰਦਾ, ਹੁਣ ਵੀ ਵੱਡੇ ਵੱਡੇ ਗੱਪ ਇਹ ਮਾਰਦਾ। ਇਹਦੀਆਂ ਕੋਈ ਸੁਣਨੀਆਂ ਨੇ ਬਿਲਕੁਲ ਅਸੀਂ ਇਹਨਾਂ ਤੇ ਵਿਸ਼ਵਾਸ ਹੀ ਨਹੀਂ ਕਿਸੇ ਨੂੰ ਹੈਗਾ, ਸਿਰਫ ਗੱਪ ਹੀ ਨੇ ਇਹਨਾਂ ਪੱਲੇ। ਇਹਨਾਂ ਨੇ ਤਾਂ ਸਾਰਾ ਕੁਝ ਕਿਹਾ, ਕਾਲੀ ਸੂਚੀ ਉਹ ਰੱਦ ਕਰਦੇ ਸੀ, ਇਹਨਾਂ ਨੇ ਪਿਓ ਪੁੱਤਾਂ ਨੇ ਕਿਹਾ ਵੀ ਤੁਸੀਂ ਉਹ ਜਿਹੜੇ ਸਿੰਘ ਨੇ ਬਾਹਰੇ ਗਏ ਹੋਏ ਉਹਨਾਂ ਦੀ ਕਾਲੀ ਸੂਚੀ ਰੱਦ ਨਹੀਂ ਕਰਨੀ ਹੈਗੀ। ਇਹ ਨਹੀਂ ਚਾਹੁੰਦੇ ਅੰਦਰੋਂ।
ਸਿਰਫ ਵੋਟਾਂ ਦੀ ਖਾਤਰ ਜਿਹੜਾ ਹੈਗਾ ਲੋਕਾਂ ਨੂੰ ਬੁੱਧੂ ਬਣਾਉਂਦੇ ਨੇ।
ਹੁਣ ਜਿਸ ਤਰ੍ਹਾਂ ਸੁਪਰੀਮ ਕੋਰਟ ਦਾ ਹੁਕਮ ਆ ਗਿਆ, ਤੁਹਾਡੀ ਵੀ ਕੋਈ ਕਾਨੂੰਨੀ ਪੈਨਲ ਬਣਿਆ ਹੋਣਾ, ਤੁਹਾਡੇ ਵੀ ਵਕੀਲ ਨੇ ਜਿਹੜੇ ਬੰਦੀ ਸਿੰਘਾਂ ਦੀ ਪੈਰਵੀ ਕਰਦੇ ਨੇ, ਕੀ ਉਹ ਰਿਪੋਰਟ ਦਾਖਲ ਕਰਨਗੇ ਵੀ ਤੁਹਾਡਾ ਤੁਹਾਡੀ ਜੱਜਮੈਂਟ, ਤੁਹਾਡਾ ਹੁਕਮ ਇਹ ਕਹਿੰਦਾ, ਪਰ ਸਾਡੇ ਤਾਂ ਜਿਹੜੇ ਸਿੰਘ ਨੇ ਲੰਬੇ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੰਦ, ਸਜ਼ਾਵਾਂ?
ਦੇਖੋ, ਜਿਹੜੇ ਸਿੰਘ ਨੇ ਜਿਹੜੇ ਜਿਹੜੇ ਤੁਹਾਨੂੰ ਪੈਨਲ ਬਣਿਆ ਹੋਇਆ, ਜਦੋਂ ਉਹਨਾਂ ਨੂੰ ਪਤਾ ਹੀ ਆ, ਉਹ ਚੌਵੀ ਘੰਟੇ ਰਹਿੰਦੇ ਨੇ, ਉਹ ਆਪੇ ਜਵਾਬਦੇਹ ਹੋਣਗੇ ਉੱਥੇ ਸੁਪਰੀਮ ਕੋਰਟ ਜਾ ਕੇ। ਜਿਹੜੇ ਹਵਾਰਾ ਸਾਹਿਬ ਦੇ ਵਕੀਲ ਨੇ, ਮੈਂ ਮਹਿਮੂਦ ਪ੍ਰਾਚਾ ਜੀ, ਮੈਂ ਉਹਨਾਂ ਨਾਲ ਵੀ ਟੈਲੀਫੋਨ ਤੇ ਗੱਲ ਕਰੂੰਗਾ। ਤੁਸੀਂ ਮੈਨੂੰ ਆ ਸੈਂਡ ਕਰ ਦਿਓ, ਮੈਂ ਉਹਨਾਂ ਨੂੰ ਭੇਜੂ ਵੀ ਆ ਦੇਖੋ ਆਇਆ ਹੋਇਆ, ਤੁਸੀਂ ਉੱਥੇ ਜਿਹੜਾ ਹੈਗਾ ਹਵਾਰਾ ਸਾਹਿਬ ਦਾ ਜਿਹੜਾ ਲਾਓ ਵੀ ਆ ਵੀ ਸਾਡਾ ਸਿੰਘ ਜਿਹੜਾ ਹਵਾਰਾ ਸਾਹਿਬ ਨੇ ਕੌਮ ਦਾ ਜਥੇਦਾਰ, ਉਹਨੇ ਸਜ਼ਾ ਭੁਗਤ ਲਈ, ਇਹਨੂੰ ਵੀ ਛੱਡੋ।
ਬਿਲਕੁਲ। ਪੰਦਰਾਂ ਅਗਸਤ ਨੂੰ ਵੱਡਾ ਇਕੱਠ ਕਰਨ ਜਾ ਰਹੇ ਹੋ ਕੌਮੀ ਇਨਸਾਫ ਮੋਰਚੇ ਦੇ, ਕਿਸ ਤਰੀਕੇ ਦਾ ਇਕੱਠ ਹੋਏਗਾ? ਕੀ ਕੋਈ ਮਾਰਚ ਕੱਢਣ ਜਾ ਰਹੇ ਹੋ? ਪਿਛਲੀ ਪੰਦਰਾਂ ਅਗਸਤ ਨੂੰ ਵਿੱਚ ਵਿਚਾਲੇ ਰੌਲਾ ਪੈ ਗਿਆ ਸੀ, ਪਹਿਲਾਂ ਕਹਿ ਦਿੱਤਾ ਸੀ ਕਿ ਅਸੀਂ ਸਤਾਰਾਂ ਸੈਕਟਰ ਜਾਵਾਂਗੇ, ਫਿਰ ਸੰਗਤ ਨੂੰ ਮੋੜਨਾ ਮੌਕੇ ਤੇ ਔਖਾ ਹੁੰਦਾ।
ਦੇਖੋ, ਅਸੀਂ ਸਰਕਾਰ ਦਾ ਵਿਰੋਧ ਕਰਦੇ ਹਾਂ, ਅਸੀਂ ਰੋਸ ਦਿਖਾਉਣਾ, ਕਿਸੇ ਨਾਲ ਲੜਨਾ ਨਹੀਂ ਹੈਗਾ, ਕਿਸੇ ਸਰਕਾਰ ਨਾਲ ਜਾਂ ਪੁਲਿਸ ਨਾਲ ਅਸੀਂ ਲੜਨਾ ਨਹੀਂ ਹੈ। ਭਾਈ ਜਗਤਾਰ ਸਿੰਘ ਹਵਾਰੇ ਦੇ ਹੁਕਮ ਆ ਵੀ ਤੁਸੀਂ ਸ਼ਾਂਤੀ ਦੇ ਵਿੱਚ ਰਹੇ, ਪ੍ਰੋਟੈਸਟ ਕਰੋ। ਅਸੀਂ ਕਿਉਂ ਲੜੀਏ? ਜੇ ਸਾਨੂੰ ਰਾਹ ਦਿੰਦੇ ਨੇ ਉਹ ਤਾਂ ਚਲੇ ਜਾਓ, ਨਹੀਂ ਇੱਥੇ ਜਿਹੜਾ ਹੈਗਾ ਉਹ ਆਪਦਾ ਹੈਗਾ ਸ਼ਾਂਤੀਪੂਰਵਕ ਜਿਹੜਾ ਹੈਗਾ ਉਹ ਰੋਸ ਦਿਖਾਓ। ਅਸੀਂ ਸਾਰੇ ਲੋਕਾਂ ਨੂੰ, ਸਾਰੀ ਸੰਗਤ ਨੂੰ ਅਪੀਲ ਕਰਦੇ ਹਾਂ, ਬੰਦੀ ਸਿੰਘਾਂ ਦੀ ਖਾਤਰ, ਸਾਡੇ ਖਾਤਰ ਨਾ, ਮੇਰੇ ਖਾਤਰ ਨਾ ਕੋਈ ਆਵੇ, ਮੇਰੇ ਕਰਕੇ ਨਾ ਕੋਈ ਆਵੇ, ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਕਰਕੇ ਤੁਸੀਂ ਘਰ ਘਰ ਦਾ ਇੱਕ ਇੱਕ ਮੈਂਬਰ ਜ਼ਰੂਰ ਇੱਥੇ ਪਹੁੰਚੋ ਪੰਦਰਾਂ ਤਰੀਕ ਨੂੰ, ਤਾਂ ਕਿ ਸਰਕਾਰ ਨੂੰ ਦੱਸ ਸਕੀਏ ਵੀ ਸਾਡੇ ਮਨਾਂ ਦੇ ਵਿੱਚ ਰੋਸ ਆ, ਸਾਡੇ ਵਾਸਤੇ ਕੋਈ ਆਜ਼ਾਦੀ ਨਹੀਂ ਹੈ। ਆਜ਼ਾਦੀ ਦਿਹਾੜਾ ਮਨਾਉਂਦੇ ਨੇ ਨਾ ਇਹ ਸੰਤਾਲੀ ਦੇ ਵਿੱਚ ਦੇਸ਼ ਸਾਡਾ ਕੋਈ ਆਜ਼ਾਦ ਨਹੀਂ ਹੈਗਾ, ਅਸੀਂ ਤਾਂ ਗੁਲਾਮ ਆ, ਪਹਿਲਾਂ ਵੀ ਗੁਲਾਮ ਸੀ, ਅੱਜ ਵੀ ਗੁਲਾਮ ਆ। ਅਸੀਂ ਕਾਲਾ ਦਿਨ ਮਨਾਉਣਾ ਉਹ ਦਿਨ, ਕੋਈ ਸਾਡੀ ਆਜ਼ਾਦੀ ਨਹੀਂ ਹੈਗੀ। ਜੇ ਸਾਡੀ ਆਜ਼ਾਦੀ ਹੁੰਦੀ ਸੀ, ਸਾਡੇ ਜਿਹੜੇ ਬੰਦੀ ਸਿੰਘ ਤੀਹ ਪੈਂਤੀ ਸਾਲਾਂ ਤੋਂ ਅੰਦਰ ਨੇ, ਉਹਨਾਂ ਨੂੰ ਰਿਹਾ ਨਾ ਹੋਏ ਹੁੰਦੇ। ਸਾਡੇ ਦਾ ਵਿਤਕਰਾ ਕਰਦੇ ਨੇ। ਭਾਰਤ ਦੀ ਕੋਈ ਵੰਡ ਨਹੀਂ ਹੋਈ, Punjab ਦੀ ਵੰਡ ਹੋਈ ਆ। ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਆਜ਼ਾਦ ਹੋ ਗਿਆ, ਇਹਨਾਂ ਨੂੰ ਸਾਰਾ ਕੁਝ ਮਿਲ ਗਿਆ। ਸਾਡਾ Punjab ਆ ਜਿਹੜਾ Punjab, ਉਹ ਵੰਡਿਆ ਗਿਆ ਦੋ ਭਾਗਾਂ ਦੇ ਵਿੱਚ, ਸਾਡੇ ਲੱਖਾਂ ਹੀ ਜਾਨੀ ਮਾਲੀ ਨੁਕਸਾਨ ਹੋਇਆ, ਬੀਬੀਆਂ ਦੇ ਬੇਪੱਤੀਆਂ ਹੋਈਆਂ, ਸਾਡੇ ਜਿਹੜੇ ਸਿੱਖ ਭਰਾ ਨੇ ਉਹ ਮਰੇ। ਦੋ ਭਾਗਾਂ ਦੇ ਵਿੱਚ ਸਾਡਾ Punjab ਵੰਡਿਆ, ਕੁਛ ਉਧਰ ਰਹਿ ਗਏ, ਕੁਛ ਪਰਿਵਾਰ ਵਿਛੜ ਗਏ, ਪਤਾ ਨਹੀਂ ਕੀ ਕੁਛ ਹੋਇਆ। ਤੇ ਅਸੀਂ ਕਿਵੇਂ ਉਹਨੂੰ ਕਹਿ ਦਾਂਗੇ ਆਜ਼ਾਦੀ ਆ? ਅਸੀਂ ਤਾਂ ਕਾਲਾ ਦਿਨ ਰੋਸ ਮਨਾਉਣਾ। ਇਸ ਕਰਕੇ Punjab ਦੇ ਜਿੰਨੇ ਵੀ ਨੇ ਹੋਰ ਹਰਿਆਣੇ ਦੇ ਜਿੱਥੇ ਜਿੱਥੇ ਵੀ ਗੁਰੂ ਨਾਨਕ ਨਾਮ ਲੈਵਾ ਸਿੱਖ ਸੰਗਤਾਂ ਵਸਦੀਆਂ ਨੇ, ਸਾਰੀਆਂ ਆਪਾਂ ਉਹਨਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਆਓ ਹੰਭਲਾ ਮਾਰੀਏ। ਪੰਦਰਾਂ ਅਗਸਤ ਨੂੰ ਵੱਧ ਤੋਂ ਵੱਧ ਹੁੰਮ ਹੁਮਾ ਕੇ ਮੋਰਚੇ ਦੇ ਵਿੱਚ ਪਹੁੰਚੋ।
ਕੀ ਉਸ ਦਿਨ ਮਾਰਚ ਕੱਢੋਗੇ ਕਿਸੇ ਸੈਕਟਰ ਵੱਲ ਨੂੰ? ਕੀ ਰਣਨੀਤੀ ਤੈਅ ਹੋ ਚੁੱਕੀ ਹੈ?
ਦੇਖੋ, ਜਿਹੜੀ ਇੱਥੇ ਤਾਲਮੇਲ ਕਮੇਟੀ ਹੈ ਉਹ ਜਿਵੇਂ ਕਹੂਗੇ ਅਸੀਂ ਤਾਂ ਉਹਨਾਂ ਦੇ ਨਾਲ ਆ।
ਤੁਸੀਂ ਵੀ ਤਾਲਮੇਲ ਕਮੇਟੀ?
ਦੇਖੋ, ਮੈਂ ਤਾਂ ਨਿਕਲ ਗਿਆ, ਮੈਂ ਗਾਲਾਂ ਨਹੀਂ ਖਾ ਸਕਦਾ, ਲੋਕ ਗਾਲਾਂ ਕੱਢਦੇ ਨੇ ਜਦੋਂ ਉਹਨਾਂ ਨੇ ਕੁਝ ਕਰੀ ਹੀ ਨਹੀਂ ਹੈਗਾ।
ਤੁਸੀਂ
ਢਾਈ ਪੌਣੇ ਤਿੰਨ ਸਾਲ ਹੋ ਗਏ, ਜਿਹੜੇ ਬੰਦੇ ਅਜੇ ਤੱਕ ਮੁੱਖ ਮੰਤਰੀ ਨੂੰ ਨਾ ਮਿਲ ਸਕਣ, ਉਹ ਪ੍ਰਧਾਨ ਮੰਤਰੀ ਨੂੰ ਕਦੋਂ ਮਿਲਣਗੇ?
ਤੇ ਤੁਸੀਂ ਆਪਣਾ ਨਾਮ ਵਾਪਸ ਲੈ ਲਓ।
ਹਾਂ, ਮੈਂ ਦੇਖੋ, ਮੈਂ ਬਿਲਕੁਲ ਨਿਸ਼ਕਾਮ ਸੇਵਾ ਅਸੀਂ ਕਰਦੇ ਹਾਂ। ਜੋ ਇਹ ਕਰਦੇ ਨੇ ਅਸੀਂ ਇਹਨਾਂ ਦੇ ਨਾਲ ਆ। ਜਿਹੜਾ ਇਹਨਾਂ ਨੇ ਪ੍ਰੋਗਰਾਮ ਲਿਖਣਾ ਅਸੀਂ ਨਾਲ ਆ, ਅਸੀਂ ਉਹਨਾਂ ਤੋਂ ਪਿੱਛੇ ਨਹੀਂ ਮੁੜਦੇ। ਪਰ ਕਮੇਟੀ ਤੋਂ ਅਸੀਂ ਕਮੇਟੀ ਦੇ ਵਿੱਚੋਂ ਅਸੀਂ ਆਪਦਾ ਜਿਹੜਾ ਹੈਗਾ ਨਾਂ ਕਢਾ ਲਿਆ ਵੀ ਅਸੀਂ ਰਹਿਣੇ ਤੁਹਾਡੀ ਕਮੇਟੀ ਦੇ ਵਿੱਚ।
ਨਾਰਾਜ਼ ਹੋ ਜਾਣੀ ਕਿ ਉਹ ਉਸ ਕਮੇਟੀ ਦੇ ਨਾਲ, ਉਹ ਲੀਡਰਾਂ ਦੇ ਨਾਲ।
ਜਦੋਂ ਕੋਈ ਗੱਲਬਾਤ ਹੀ ਨਹੀਂ ਕਰਦੇ ਚੱਜ ਦੀ, ਕਿਸੇ ਨੂੰ ਪੁੱਛਣਾ ਹੀ ਕੋਈ ਨਹੀਂ ਹੈਗਾ। ਲੋਕ ਗਾਲਾਂ ਕੱਢਦੇ ਨੇ ਵੀ ਮੋਰਚੇ ਦਾ ਕੀ ਹਾਲ ਕਰਤਾ। ਤੁਸੀਂ ਦੇਖਿਆ ਹੀ ਆ, ਸੰਗਤ ਦੇਖੋ ਕਿ ਮੇਰੇ ਕਰਕੇ ਨਹੀਂ ਆਉਂਦੀ, ਹੋਰ ਕਿਸੇ ਲੀਡਰ ਕਰਕੇ ਨਹੀਂ ਆਉਂਦੀ। ਸੰਗਤ ਆਉਂਦੀ ਹੈ ਗੁਰੂ ਦੇ ਪਿਆਰ ਨੂੰ, ਬੰਦੀ ਸਿੰਘਾਂ ਦੇ ਵਾਸਤੇ। ਦਰਦ ਆ ਉਹਨਾਂ ਦੇ ਮਨਾਂ ਦੇ ਵਿੱਚ ਵੀ ਸਾਡੇ ਬੰਦੀ ਸਿੰਘ ਨੇ ਜਿਹੜੇ ਉਹ ਰਿਹਾ ਹੋ ਜਾਣ, ਗੁਰੂ ਸਾਹਿਬ ਦੀਆਂ ਬੇਅਦਬੀਆਂ ਦਾ ਸਾਨੂੰ ਇਨਸਾਫ ਮਿਲ ਜੇ। ਉਹਦੇ ਨਾਂ ਤੇ ਜਿਹੜੀ ਸੰਗਤ ਆਉਂਦੀ, ਅਸੀਂ ਹੁਣ ਵੀ ਹੱਥ ਜੋੜ ਕੇ ਬੇਨਤੀ ਕਰਦੇ ਵੀ ਪੰਦਰਾਂ ਤਰੀਕ ਨੂੰ ਮੇਰੇ ਨਾਲ ਕਿਸੇ ਦਾ ਗੁੱਲਾ ਗਿੱਲ ਸ਼ਿਕਵਾ ਹੋ ਸਕਦਾ, ਹੋਰ ਕਿਸੇ ਨਾਲ ਹੋ ਸਕਦਾ, ਪਰ ਗੁਰੂ ਦੇ ਨਾਲ, ਉਹ ਬੰਦੀ ਸਿੰਘਾਂ ਨਾਲ ਕਿਸੇ ਦਾ ਵੀ ਗਿੱਲਾ ਸ਼ਿਕਵਾ ਨਹੀਂ। ਤੁਸੀਂ ਬਹੀਰਾਂ ਘੱਤ ਕੇ ਮੋਰਚੇ ਦੇ ਵਿੱਚ ਪਹੁੰਚੋ ਤਾਂ ਕਿ ਆਪਾਂ ਸਰਕਾਰ ਨੂੰ ਸੁਨੇਹਾ ਦੇ ਸਕੀਏ ਵੀ ਸਾਡੇ ਮਨਾਂ ਦੇ ਵਿੱਚ ਰੋਸ ਆ, ਜਿਹੜੇ ਸਾਡੇ ਬੰਦੀ ਸਿੰਘ ਨੇ ਉਹ ਰਿਹਾ ਕੀਤੇ ਜਾਣ।
ਪਿਛਲੇ ਦਿਨਾਂ ਦੇ ਵਿੱਚ ਇਹ ਵੀ ਖਬਰ ਚੱਲੀ ਸੀ ਕਿ ਘੋੜਿਆਂ ਨੂੰ ਕੋਈ ਬਿਮਾਰੀ ਫੈਲ ਰਹੀ ਆ। ਕੀ ਤੁਸੀਂ ਘੋੜੇ ਇੱਥੇ ਹੀ ਰੱਖੇ ਹੋਏ ਨੇ, ਠੀਕ ਠਾਕ ਨੇ ਤੁਹਾਡੇ ਕੋਲ?
ਬਸ ਚੜ੍ਹਦੀ ਕਲਾ, ਗੁਰੂ ਸਾਹਿਬ ਦੀ ਕਿਰਪਾ। ਇਹ ਤਾਂ ਉਹੀ ਦੇਖੋ ਅਫਵਾਹ ਹੁੰਦੀ ਆ। ਜਦੋਂ ਕਰੋਨਾ ਚੱਲਿਆ ਉਦੋਂ ਕਿੰਨੇ ਬੰਦੇ ਮਰ ਗਏ, ਉਹੀ ਮਾਰੀ ਗਏ ਲੋਕਾਂ ਡਰ ਡਰ, ਅੱਧੇ ਤਾਂ ਡਰਦੇ ਮਾਰੀ ਮਰ ਗਏ। ਜੇ ਕਿਸੇ ਨੂੰ ਤਾਪ ਚੜ੍ਹ ਗਿਆ ਤਾਂ ਵੀ ਕਰੋਨਾ, ਜੇ ਖੰਘ ਆ ਗਈ ਤਾਂ ਵੀ ਕਰੋਨਾ, ਜੇ ਕਿਸੇ ਦਾ ਸਿਰ ਦੁਖਦਾ ਤਾਂ ਵੀ ਕਰੋਨਾ। ਉਹ ਬਸ ਕਰੋਨਾ ਦਾ ਨਾਂ ਹੀ ਲੈ ਲੈ ਕੇ ਲੋਕਾਂ ਮਾਰਤੇ, ਡਰਦੇ ਮਾਰੇ, ਅੱਧੇ ਉਹੀ ਮਰ ਗਏ ਵੀ ਹਾਂ ਕਰੋਨਾ ਹੋ ਗਿਆ। ਤੇ ਉਸ ਵੇਲੇ ਜਿਹੜਾ ਹੈਗਾ ਮੋਰਚਾ, ਕਿਸਾਨੀ ਮੋਰਚਾ ਚੱਲਿਆ ਚੱਲਦਾ ਸੀਗਾ ਦਿੱਲੀ ਦੀਆਂ ਬਰੂਹਾਂ ਤੇ। ਕਿਸਾਨੀ ਮੋਰਚਾ ਤਿੰਨ ਥਾਵੇਂ ਚਾਰ ਥਾਵੇਂ ਚੱਲਦਾ ਸੀਗਾ, ਸਿੰਘੂ ਬਾਰਡਰ ਤੇ, ਆਪਣੇ ਜਿਹੜਾ ਪਰਲੇ ਪਾਸੇ ਲੱਗਿਆ ਹੋਇਆ ਉਹ ਟਿਕਰੀ ਬਾਰਡਰ ਤੇ, ਇੱਧਰ ਜਿਹੜਾ ਹੋਰ ਜਿੱਥੇ ਟਿਕੈਤ ਹੋਣੀ ਬੈਠੇ ਸੀਗੇ ਉਹ ਉਹ ਬਾਰਡਰ ਤੇ, ਹੋਰ ਇੱਕ ਰਾਜਸਥਾਨ, ਚਾਰ ਚਾਰ ਥਾਵੇਂ ਜਿਹੜੇ ਕਿਸਾਨ ਬੈਠੇ ਸੀਗੇ, ਅਸੀਂ ਵੀ ਉਹਨਾਂ ਨਾਲ ਬੈਠੇ ਸੀਗੇ। ਤੇ ਕਈ ਕਈ ਕਿਲੋਮੀਟਰ ਤੱਕ ਮੋਰਚਾ ਫੈਲਿਆ ਹੋਇਆ ਸੀ। ਕਰੋਨਾ ਕਾਲ ਵੇਲੇ ਉੱਥੇ ਇੱਕ ਵੀ ਬੰਦਾ ਮਰਨ ਦੀ ਤਾਂ ਦੂਰ ਦੀ ਗੱਲ ਆ, ਉੱਥੇ ਇੱਕ ਵੀ ਬੰਦਾ ਬਿਮਾਰ ਹੀ ਨਹੀਂ ਹੋਇਆ। ਅਸੀਂ ਕਿਵੇਂ ਮੰਨ ਲਈਏ ਵੀ ਕਰੋਨਾ ਸੀ? ਹੁਣ ਅਸੀਂ ਕਿਵੇਂ ਮੰਨ ਲਈਏ ਗਲੈਂਡਰ ਦੀ ਬਿਮਾਰੀ ਆ ਫਲਾਨੀ? ਉਹ ਹੀ ਬਸ ਸਾਡੇ ਘੋੜੇ ਚੜ੍ਹਦੀ ਕਲਾ 'ਚ ਨੇ, ਇਹ ਸਾਡੇ ਨਹੀਂ ਹੈਗੇ, ਇਹ ਗੁਰੂ ਦੇ ਘੋੜੇ ਨੇ। ਉਹਨੂੰ ਆਪ ਇਹਨਾਂ ਦੀ ਫਿਕਰ ਆ, ਸਾਨੂੰ ਕੋਈ ਫਿਕਰ ਨਹੀਂ। ਉਹਨਾਂ ਦਾ ਗੁਰੂ ਦੇ ਘੋੜੇ ਨੇ, ਗੁਰੂ ਆਪ ਹੀ ਰੱਖਣ ਵਾਲਾ। ਇਸ ਕਰਕੇ ਕੋਈ ਬਿਮਾਰੀ ਹਜੇ ਤੱਕ ਗੁਰੂ ਸਾਹਿਬ ਦੀ ਕਿਰਪਾ ਤੇ ਇਸੇ ਦਿਨ ਕਿਰਪਾ ਬਣੂ ਰਹੂ, ਕਿਉਂਕਿ ਸਾਡਾ ਤਾਂ ਕੁਛ ਹੈ ਹੀ ਨਹੀਂ ਇੱਥੇ, ਸਾਰੇ ਕੁਛ ਗੁਰੂ ਦਾ ਹੀ ਆ।
ਇਸ ਜੰਗਲ ਦੇ ਵਿੱਚ ਮੈਂ ਦਸ ਪੰਦਰਾਂ ਕੁ ਮਿੰਟ ਹੋਏ ਨੇ ਬੈਠੇ ਨੂੰ, ਮੱਛਰ ਬੜਾ ਮੋਟਾ ਮੋਟਾ, ਤਾਂ ਕਿਵੇਂ ਇੱਥੇ ਅਜਿਹੇ ਹਾਲਾਤਾਂ ਦੇ ਵਿੱਚ ਰਹਿੰਦੇ ਹੋ? ਔਖਾ ਤਾਂ ਬਹੁਤ ਹੋਣਾ।
ਮੈਂ ਕਹਿੰਦਾ ਵੀ ਜਿਹੜੇ ਬਹੁਤੀਆਂ ਗੱਲਾਂ ਕਰਦੇ ਨੇ ਨਾ ਵੀ ਇਹ ਇੱਥੇ ਬੰਦੇ ਮਰਵਾਉਣਗੇ, ਇਹਨਾਂ ਨੇ ਪੈਸੇ ਇਕੱਠੇ ਕਰ ਲਏ, ਦਸ ਮਿੰਟ ਦਸ ਮਿੰਟ ਜ਼ਿਆਦਾ ਆ, ਪੰਜ ਮਿੰਟ ਉਹ ਸਾਹਮਣੇ ਟਰੈਕਟਰ ਖੜਾ ਦੋ ਸੌ ਗਜ ਤੇ, ਉੱਥੇ ਖੜ ਜਾਣ। ਜੇ ਤਾਂ ਉਹ ਪੰਜ ਮਿੰਟਾਂ ਤੋਂ ਪਹਿਲਾਂ ਭੱਜ ਲਏ ਤਾਂ ਤਾਂ ਅਸੀਂ ਝੂਠੇ ਹੋਵਾਂਗੇ, ਨਹੀਂ ਉਹ ਬੰਦਾ ਝੂਠਾ। ਤੇ ਇੱਥੇ ਐਡਾ ਐਡਾ ਮੱਛਰ ਆ, ਆ ਹੁਣ ਹੀ ਇੱਥੇ ਬੈਠੇ ਪੱਖਾ ਲਾਇਆ ਹੋਇਆ, ਇੱਥੇ ਨਹੀਂ ਬੈਠੇ ਹਟਦਾ ਹੈਗਾ ਲੜਨੋਂ। ਇਸ ਕਰਕੇ ਚਲੋ ਬੈਠੇ ਆ ਅਸੀਂ, ਗੁਰੂ ਸਾਹਿਬ ਅੱਗੇ ਅਰਦਾਸ ਕੀਤੀ ਵੀ ਜਿੰਨਾ ਚਿਰ ਬੰਦੀ ਸਿੰਘ ਰਿਹਾ ਨਹੀਂ ਹੁੰਦੇ ਓਨਾ ਚਿਰ ਅਸੀਂ ਨਹੀਂ ਹਿੱਲਦੇ। ਗੁਰੂ ਸਾਹਿਬ ਕਿਰਪਾ ਕਰਨਗੇ, ਸਾਨੂੰ ਸਤਿਗੁਰਾਂ ਤੇ ਪੂਰਨ ਭਰੋਸਾ ਵਿਸ਼ਵਾਸ ਹੈ, ਜ਼ਰੂਰ ਇੱਕ ਦਿਨ ਜਿਹੜੇ ਸਾਡੇ ਬੰਦੀ ਸਿੰਘ ਰਿਹਾ ਹੋਣਗੇ, ਫੇਰ ਹੀ ਅਸੀਂ ਜਿਹੜਾ ਹੈਗਾ ਇੱਥੋਂ ਜਾ ਸਕਦੇ, ਨਹੀਂ ਬੈਠੇ ਡਟੇ।
ਕੱਲ Punjab ਦੇ ਵਿੱਚ ਨਵੇਂ ਪੰਥਕ ਪੋਲਿਟਿਕਸ ਦੀ ਸ਼ੁਰੂਆਤ ਹੋਈ ਆ। ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਗਿਆ। ਜਿਹੜੇ ਬਾਗੀ ਲੀਡਰ ਸੀ ਉਹਨਾਂ ਦੇ ਜਥੇਬੰਦੀ ਦਾ ਜਾਂ ਫਿਰ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਦੇ ਉਹ ਉਸ ਜਥੇਬੰਦੀ ਦਾ, ਕਿਸ ਤਰੀਕੇ ਨਾਲ ਦੇਖਦੇ ਹੋ ਉਸ ਨਵੀਂ ਪੋਲਿਟਿਕਸ ਜਿਹੜੀ Punjab?
ਦੇਖੋ, ਇੱਥੇ ਤਾਂ ਬਣਦੇ ਰਹਿਣਗੇ, ਕਦੇ ਕੋਈ ਅਕਾਲੀ ਦਲ ਬਣ ਗਿਆ, ਕਦੇ ਕੋਈ ਅਕਾਲੀ ਦਲ ਬਣ ਗਿਆ। ਗੱਲ ਆ ਲੋਕਾਂ ਦੀ ਵਿਸ਼ਵਾਸ ਦੀ। ਜਿਹੜਾ ਅੱਜ ਜਿਹਨੂੰ ਲੋਕ ਚਾਹੁੰਦੇ ਨੇ ਉਹ ਅਕਾਲੀ ਦਲ ਵਾਰਸ Punjab ਦੇ ਆ, ਭਾਈ ਅੰਮ੍ਰਿਤਪਾਲ ਸਿੰਘ ਲੋਕ ਚਾਹੁੰਦੇ ਨੇ। ਕਿਉਂ ਬਣਾਇਆ ਉਹਨਾਂ ਨੇ? ਉਹ ਭਾਈ ਅੰਮ੍ਰਿਤਪਾਲ ਨੂੰ ਹੀ ਮੰਨ ਲੈਂਦੇ ਸਾਰੇ ਵੀ ਹਾਂ, ਉਹਨੂੰ ਸਮਰਥਨ ਦੇ ਦਿੰਦੇ ਵੀ ਅਸੀਂ ਤਾਂ ਉਹਦੇ ਨਾਲ ਆ। ਚਲੋ ਜੇ ਬਣਾ ਲਿਆ ਕੋਈ ਗੱਲ ਨਹੀਂ, ਇੱਥੇ ਤਾਂ ਹੋਰ ਵੀ ਹਮਨੇ ਕਿੰਨੇ ਕੁ ਹੋਂਦ ਚ ਆਉਣੇ ਨੇ। ਲੋਕਾਂ ਦਾ ਜਿਹੜਾ ਬਾਦਲ ਦਲ ਆ ਜਾਂ ਬਾਗੀ ਧੜੇ ਵਾਲੇ ਨੇ, ਦੇਖੋ ਉਹਦੇ ਵਿੱਚ ਜਿਹੜੀ ਬੀਬੀ ਸਤਵੰਤ ਉਹਦੀ ਬਹੁਤ ਵੱਡੀ ਕੁਰਬਾਨੀ, ਸਤਿਕਾਰ ਕਰਦੇ ਆ, ਭਾਈ ਹਰਪ੍ਰੀਤ ਸਿੰਘ ਜਥੇਦਾਰ ਰਹੇ ਨੇ। ਜਿਹੜੇ ਹੋਰ ਬਾਗੀ ਨੇ, ਜਿਹੜੇ ਉਹਦੇ ਵਿੱਚ ਹੋਰ ਨੇ ਕਈ ਲੀਡਰ ਬਾਦਲ ਦੇ ਨਾਲ ਹੀ ਸਰਕਾਰ ਵੇਲੇ ਰਹੇ ਨੇ ਨਾ। ਅੱਛਾ, ਇਹਦੇ ਵਿੱਚੋਂ ਤੁਸੀਂ ਦੇਖ ਲਿਓ ਕਈ ਛਾਲਾਂ ਮਾਰ ਮਾਰ ਇੱਧਰ ਭੱਜਣਗੇ, ਫਿਰ ਬਾਦਲ ਨਾਲ ਰਲ ਜਾਣਗੇ, ਕਈ ਰਲਣ ਨੂੰ ਤਿਆਰ ਨੇ। ਇਹਨਾਂ ਦਾ ਕੋਈ ਬੰਦਿਆਂ ਦਾ ਦੀਨ ਮਜ਼ਹਬ ਹੈ ਨਹੀਂਗਾ ਕੋਈ, ਇਹਨਾਂ ਦਾ ਇਹਨਾਂ ਦਾ ਚੱਲਦਾ ਹੀ ਆਇਆ।
ਪੱਕੀ ਭਵਿੱਖਬਾਣੀ ਕਰਦੇ ਨੇ।
ਇੱਕ ਆ ਚੰਦੂ ਮਾਜਰਾ, ਉਹਦਾ ਪਤਾ ਨਹੀਂ ਕਿਹੜੇ ਵੇਲੇ ਬਾਦਲ ਦੇ ਨਾਲ ਜੱਫੀ ਪਾ ਲਿਆ ਕੇ। ਪਹਿਲਾਂ ਇਹਨਾਂ ਨੇ ਅਕਾਲੀ ਦਲ ਆਪਦਾ ਆਪਣਾ ਕਿਹੜਾ ਬਣਾ ਲਿਆ ਸੀ, ਫਤਿਹਗੜ੍ਹ ਸਾਹਿਬ ਸਹੁੰ ਚੱਕ ਲਈ ਮਹਾਰਾਜ ਮੈਂ ਇੱਥੇ ਖੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮੇਰੀ ਸੁਆਹ ਨਹੀਂ ਜਾ ਸਕਦੀ ਬਾਦਲ ਕਿਆਂ ਨਾਲ, ਫੇਰ ਉਹਨਾਂ ਨਾਲ ਖੇਹ ਖਾਂਦਾ ਫਿਰਦਾ ਰਿਹਾ। ਹੁਣ ਉਹਨਾਂ ਤੋਂ ਅੱਡ ਹੋ ਗਏ। ਇਹਨਾਂ ਦਾ ਕੋਈ, ਇਹਨਾਂ ਲੋਕਾਂ ਦਾ ਕੋਈ ਇਤਬਾਰ ਨਹੀਂ, ਥੁੱਕ ਕੇ ਚੱਟਣ ਵਾਲੇ ਨਹੀਂ ਸਾਰੇ ਇਹ। ਅਸੀਂ ਇਹਨਾਂ ਨੂੰ ਮੰਨਦੇ ਹੀ ਨਹੀਂ ਹੈਗੇ। ਅਸੀਂ ਤਾਂ ਹੁਣ ਜਿਹੜੇ Punjab ਦੇ ਲੋਕ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਚਾਹੁੰਦੇ ਨੇ, ਤੇ ਉਹ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਆਓ ਭਾਈ ਅੰਮ੍ਰਿਤਪਾਲ ਸਿੰਘ ਨੂੰ ਤੇ ਬੰਦੀ ਸਿੰਘਾਂ ਨੂੰ ਵੀ ਰਿਹਾ ਕਰਾਉਣਾ ਹੈ। ਆਪਾਂ ਸ਼੍ਰੋਮਣੀ ਜਿਹੜਾ ਅਕਾਲੀ ਦਲ ਵਾਰਸ Punjab ਦੇ ਜਥੇਬੰਦੀ ਆ ਦੀਪ ਸਿੱਧੂ ਦੀ ਬਣਾਈ ਹੋਈ, ਇਹਦੇ ਨਾਲ ਜੁੜੋ ਤੇ ਸਤਾਈ ਦੇ ਵਿੱਚ ਵੀ ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ, ਵਧੀਆ ਬੰਦੇ ਜਿਹੜੇ ਕਢਾਉਣਾ।
ਚਰਚਾ ਇਹ ਵੀ ਚੱਲ ਰਹੀ ਆ, ਕਹਿੰਦੇ ਅੰਮ੍ਰਿਤਪਾਲ ਦੀ ਪਾਰਟੀ ਤੇ ਜਿਸ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਬਣੇ ਨੇ, ਉਹਨਾਂ ਦਾ ਗੱਠਜੋੜ ਹੋਣ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ।
ਮੈਂ ਤਾਂ ਕਹਿੰਦਾ ਨਾ ਹੀ ਕਰਨਾ ਚੰਗਾ, ਨਹੀਂ ਹੋਣਾ ਚਾਹੀਦਾ। ਉਹ ਤਾਂ ਤੁਹਾਨੂੰ ਮੈਂ ਦੱਸਿਆ ਵੀ ਉਹ ਤਾਂ ਉਹੀ ਪੁਰਾਣੇ ਇੱਕ ਦੋ ਤੋਂ ਜਿਹੜੇ ਪ੍ਰਧਾਨ ਬਣੇ ਉਹਨਾਂ ਤੋਂ ਇਲਾਵਾ ਜਿਹੜਾ ਹੋਰ ਮਾਤਾ ਦਾ ਮਾਲ ਹੀ ਆ, ਉਹ ਸਾਰੇ ਬਾਦਲ ਦਲੀਆ ਤਾਂ ਹੈਗੇ ਨੇ।
ਦੋ ਕੋ ਨਹੀਂ ਚਾਹਣਗੇ। ਅਸੀਂ ਕਹਿੰਦੇ ਆ ਵੀ ਇਹ ਨਹੀਂ ਹੋਣੇ ਚਾਹੀਦੇ ਨਾਲ, ਨਾ ਹੀ ਰਲਾਉਣਾ ਚਾਹੀਦਾ ਉਹਨੂੰ। ਆਪਦੇ ਦਮ ਤੇ ਜਿਹੜਾ ਵਾਰਸ Punjab ਦਾ ਆਪਦੇ ਦਮ ਤੇ ਚੋਣਾਂ ਲੜਨੀਆਂ ਚਾਹੀਦੀਆਂ ਨੇ।
ਬਹੁਤ ਬਹੁਤ ਧੰਨਵਾਦ। ਤਾਂ ਜਥੇਦਾਰ ਰਾਜਾ ਰਾਜ ਸਿੰਘ ਸਾਡੇ ਨਾਲ ਸੀ, ਤਾਂ ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ, ਖਾਸ ਕਰਕੇ ਜਿਸ ਗੱਲ ਦਾ ਜ਼ਿਕਰ ਹੋ ਰਿਹਾ, ਸੁਪਰੀਮ ਕੋਰਟ ਦੇ ਹੁਕਮ ਦੀ ਗੱਲਬਾਤ ਚੱਲ ਰਹੀ ਹੈ ਕਿ ਸੁਪਰੀਮ ਕੋਰਟ ਨੇ ਸਪਸ਼ਟ ਕਿਹਾ ਕਿ ਜਿਹੜੇ ਕੈਦੀ ਸਜ਼ਾ ਆਪਣੀ ਪੂਰੀ ਕੱਟ ਚੁੱਕੇ ਨੇ, ਕਿਸੇ ਹੋਰ ਕੇਸ ਦੇ ਵਿੱਚ ਉਹਨਾਂ ਦੀ ਇਨਵੋਲਵਮੈਂਟ ਨਹੀਂ ਹੈ, ਉਹਨਾਂ ਦੇ ਉੱਤੇ ਕੋਈ ਹੋਰ ਕੇਸ ਦਰਜ ਨਹੀਂ ਹੈ, ਤਾਂ ਉਹਨਾਂ ਨੂੰ ਜਲਦ ਰਿਹਾ ਕੀਤਾ ਜਾਵੇ। ਅਸਲ ਦੇ ਵਿੱਚ ਦੋ ਹਜ਼ਾਰ ਦੋ ਦਾ ਮਾਮਲਾ ਸੀ ਕਤਲ ਕੇਸ ਦਾ, ਤਾਂ ਉਸ ਮਾਮਲੇ ਦੇ ਵਿੱਚ ਸੁਣਵਾਈ ਕਰਦੇ ਦੌਰਾਨ ਉਹਨੂੰ ਛੱਡਣ ਦੇ ਵੀ ਹੁਕਮ ਦਿੱਤੇ ਤੇ ਦੂਜੇ ਪਾਸੇ ਬਾਕੀ ਕੈਦੀਆਂ ਦੇ ਲਈ ਵੀ ਹੁਕਮ ਸੁਣਾ ਦਿੱਤੇ ਨੇ ਕਿ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਉਹਨਾਂ ਨੂੰ ਜਲਦ ਰਿਹਾ ਕੀਤਾ ਜਾਵੇ। ਜਦ ਜਥੇਦਾਰ ਰਾਜਾ ਰਾਜ ਸਿੰਘ ਨੇ ਸਪਸ਼ਟ ਕੀਤਾ ਕਿ ਭਾਵੇਂ ਕਿ ਸੁਪਰੀਮ ਕੋਰਟ ਦਾ ਹੁਕਮ ਆ ਗਿਆ, ਪਰ ਸਰਕਾਰਾਂ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰਨਾ ਚਾਹੁੰਦੀਆਂ, ਤਾਂ ਇਹ ਤਾਂ ਇਸੇ ਕਰਕੇ ਅੱਜ ਉਹ ਜੇਲ੍ਹਾਂ ਦੇ ਵਿੱਚ ਬੰਦ ਨੇ, ਸਜ਼ਾ ਤੋਂ ਵੱਧ ਸਮਾਂ ਜੇਲ੍ਹਾਂ ਦੇ ਵਿੱਚ ਕੱਟ ਚੁੱਕੇ ਨੇ, ਪਰ ਫਿਰ ਵੀ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਰਿਹਾ। ਤੇ ਦੂਜੇ ਪਾਸੇ ਸੱਦਾ ਦਿੱਤਾ Punjab ਦੇ ਲੋਕਾਂ ਨੂੰ, ਸਿੱਖ ਕੌਮ ਨੂੰ ਕਿ ਜਿਹੜਾ ਪੰਦਰਾਂ ਅਗਸਤ ਨੂੰ ਇਕੱਠ ਜਿਹੜਾ ਕੌਮੀ ਇਨਸਾਫ ਮੋਰਚੇ ਤੇ ਰੱਖਿਆ, ਤਾਂ ਉਸ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਸੰਗਤ ਆ ਉਹ ਪਹੁੰਚੇ, ਤਾਂ ਕਿ ਆਪਣਾ ਰੋਸ ਆ ਜਿਹੜਾ ਉਹ ਜਤਾਇਆ ਜਾ ਸਕੇ ਕਿ ਅਸੀਂ ਆਜ਼ਾਦੀ ਚਾਹੁੰਦੇ ਆ, ਅਸੀਂ ਚਾਹੁੰਦੇ ਆ ਕਿ ਸਾਡੇ ਜਿਹੜੇ ਸਿੰਘ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਸਾਥੀ ਸ਼ਮਸ਼ੇਰ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana spokesman tv, Mohali.